ਅੱਜ ਅਸੀਂ ਸ਼ੌਂਕ ਨਾਲ ਮਨਾਉਂਦੇ ਆ ਜੀ, ਪਿੰਡ ਪਿੰਡ ਦੇ ਵਿੱਚ ਕਮੇਟੀਆਂ ਬਣਾ ਲੀਆਂ ਜੀ, ਤੀਆਂ ਮਨਾਉਣੀਆਂ। ਮੇਰੀ ਉਹ ਭੈਣੋ, ਤੀਆਂ ਕੀ ਹੈ? ਕੋਈ ਤਿਉਹਾਰ ਨਹੀਂ। ਤੀ ਮਾਲਵੇ ਭਾਸ਼ਾ ਇਲਾਕੇ ਦੀ ਭਾਸ਼ਾ ਜੇ, ਤੀ ਉਧਰ ਧੀਆਂ ਨੂੰ ਕਹਿੰਦੇ ਆ। ਇਹ ਧਿਆਨ ਨਾਲ ਸੁਣ ਲਿਓ ਜਿੰਨੇ ਬੈਠੇ ਹੋ, ਜਿਹੜੇ ਕਹਿੰਦੇ ਨਾ ਜੀ ਸਾਡਾ ਸੱਭਿਆਚਾਰ ਹੈ, ਇਹ ਤੀਆਂ ਜੀ ਉਦਣ ਸੱਭਿਆਚਾਰ ਮਨਾਉਂਦੇ ਹੋ। ਨਹੀਂ, ਸਾਡਾ ਸੱਭਿਆਚਾਰ ਨਹੀਂ, ਗੁਲਾਮੀ ਦੀਆਂ ਨਿਸ਼ਾਨੀਆਂ ਦਾ ਪਿਛੋਕੜ ਪੜ੍ਹ ਕੇ ਵੇਖੋ। ਜਦੋਂ ਮੁਗਲਾਂ ਦਾ ਰਾਜ ਸੀ ਨਾ, ਮੁਗਲਾਂ ਨੇ ਸਾਉਣ ਮਹੀਨੇ ਨੂੰ ਜਿਹੜਾ ਐਤਵਾਰ ਆਉਂਦਾ ਸੀ, ਉਸ ਦਿਨ ਪਿੰਡ ਦੀਆਂ ਜਿੰਨੀਆਂ ਕੁਵਾਰੀਆਂ ਕੁੜੀਆਂ ਜਾਂ ਜਿਹੜੀਆਂ ਪੇਕੇ ਆਈਆਂ ਹੁੰਦੀਆਂ ਸੀ, ਚਾਲੀ ਸਾਲ ਤੋਂ ਘੱਟ ਉਮਰ ਦੀਆਂ ਜਿੰਨੀਆਂ ਬੀਬੀਆਂ ਹੁੰਦੀਆਂ ਸੀ, ਉਹਨਾਂ ਨੂੰ ਇਕੱਠਾ ਕੀਤਾ ਜਾਂਦਾ ਸੀ। ਫਿਰ ਮੁਗਲ ਚੌਂਕੀ ਲਾ ਕੇ ਬਹਿੰਦੇ ਹੁੰਦੇ ਸੀ, ਫਿਰ ਉੱਥੇ ਧੀਆਂ ਨੂੰ ਨੰਗੀਆਂ ਕਰਨਾ। ਇਹ ਸੱਚਾਈ ਹੈ, ਕੋਈ ਆਪਣੇ ਵੱਲੋਂ ਬਣਾਈਆਂ ਗੱਲਾਂ ਨਹੀਂ। ਆ ਜਿਹੜੀਆਂ ਤੀਆਂ ਤੁਸੀਂ ਚਾਵਾਂ ਨਾਲ ਮਨਾਉਂਦੀਆਂ ਜੇ, ਹਰ ਸਾਲ ਉਸ ਦਿਨ ਦੀ ਉਡੀਕ ਕਰਦੀਆਂ ਜੋ, ਉਦੋਂ ਧੀਆਂ ਨੂੰ ਨੰਗੀਆਂ ਕੀਤਾ ਜਾਂਦਾ ਸੀ। ਫਿਰ ਉਹਨਾਂ ਨੂੰ ਨੱਚਣ ਵਾਸਤੇ ਕਿਹਾ ਜਾਂਦਾ ਸੀ, ਤੇ ਜਿਹੜੀ ਸਭ ਤੋਂ ਵੱਧ ਸੋਹਣੀ ਹੁੰਦੀ ਸੀ, ਜਿਹਦੇ ਸੋਹਣਾ ਰੂਪ ਚੜਿਆ ਹੁੰਦਾ ਸੀ, ਵੱਧ ਲੱਕ ਹਿਲਾਉਂਦੀ ਸੀ, ਉਹਨੂੰ ਆਪਣੇ ਨਾਲ ਮਹਿਲਾਂ 'ਚ ਜਾਂਦੇ ਸੀ, ਉਹਦੇ ਨਾਲ ਨਿਕਾਹ ਕਰਾਉਂਦੇ ਹੁੰਦੇ ਸੀ। ਤੇ ਅੱਜ ਵੀਰ ਵੀ ਚਾਵਾਂ ਨਾਲ ਆਪਣੀ ਭੈਣ ਨੂੰ ਨੱਚਦੀ ਨੂੰ ਵੇਖਣ ਜਾਂਦੇ ਆ। ਉੱਥੇ ਹੋਰ ਵੀ ਜਿਹੜੇ ਨਾਲ ਦੋਸਤ ਮਿੱਤਰ ਲੈ ਕੇ ਜਾਂਦੇ, ਉਹਦੀਆਂ ਨਜ਼ਰਾਂ ਵੀ ਫਿਰ ਤੁਹਾਡੀ ਭੈਣ ਤੇ ਹੁੰਦੀਆਂ ਨੇ। ਅੱਜ ਅਸੀਂ ਜਿਹੜੇ ਨਵੇਂ ਸ਼ੌਂਕ ਪਾ ਲਿਆ ਨਾ ਜੀ, ਚਾਹੇ ਵਿਆਹ ਹੋਵੇ ਧੀ ਦਾ, ਚਾਹੇ ਹੋਵੇ ਪੁੱਤ ਦਾ, ਤੇ ਪਹਿਲਾਂ ਡਾਂਸ ਦੀ ਪ੍ਰੈਕਟਿਸ ਕੀਤੀ ਜਾਂਦੀ, ਸਾਰੇ ਟੱਬਰ ਨੇ ਰਲ ਕੇ ਠੁਮਕੇ ਕਿੱਦਾਂ ਲਾਉਣੇ ਆ। ਸੱਚਾਈ ਹੈ ਕਿ ਨਹੀਂ? ਹਕੀਕਤ ਹੈ। ਤੇ ਮੈਂ ਉਹ ਨੱਚਣ ਵਾਲੀਆਂ ਭੈਣਾਂ ਨੂੰ ਵੀ ਕਹਿੰਨੀ ਆ, ਜਾਂ ਜਿਹੜੇ ਤੁਸੀਂ ਉਹਨਾਂ ਨੂੰ ਸਪੋਰਟ ਕਰਦੇ ਹੋ ਜੀ ਨੱਚਦੀਆਂ, ਇਹਨਾਂ ਦੇ ਘਰ ਦੇ ਹਾਲਾਤ ਮਾੜੇ ਆ, ਕੰਮ ਹੋਰ ਵੀ ਬੜੇ ਨੇ। ਉਹ ਜਿਹੜੀਆਂ ਨੱਚਣ ਵਾਲੀਆਂ, ਉਹ ਵੀ ਕੋਈ ਅਰਸ਼ਾਂ ਤੋਂ ਉਤਰ ਕੇ ਨਹੀਂ ਆਈਆਂ। ਇਹ ਸਾਡਾ ਇਤਿਹਾਸ ਸਾਨੂੰ ਖੰਡੇ ਦੀਆਂ ਧਾਰਾਂ ਤੇ ਨੱਚਣਾ ਸਿਖਾਉਂਦਾ ਹੈ। ਮੇਰੀ ਉਹ ਭੈਣੋ, ਜਿੱਦਾਂ ਦਾ ਅਸੀਂ ਕਿਸੇ ਨੂੰ ਪਰੋਸ ਕੇ ਦੋਗੇ, ਫਿਰ ਉਹਦੇ ਕੋਲੋਂ ਕਿਸੇ ਚੰਗੇ ਦੀ ਉਮੀਦ ਨਾ ਰੱਖਿਓ। ਮੈਂ ਸੁਣ ਰਹੀ ਸਾਂ ਇੱਕ ਭੈਣ ਨੂੰ, ਆਖੇ ਜੀ ਅਸੀਂ ਸਟੇਜ ਤੇ ਜਦੋਂ ਨੱਚਦੇ ਆ ਤੇ ਜਿਹੜੇ ਲੋਕ ਨੇ ਸਾਨੂੰ ਗੰਦੇ ਕਮੈਂਟ ਕਰਦੇ ਆ। ਜਦੋਂ ਕਿਸੇ ਦੇ ਸਾਹਮਣੇ ਆਪਣੇ ਸਰੀਰ ਦੀ ਪ੍ਰਦਰਸ਼ਨੀ ਕਰ ਕਰਕੇ ਵਿਖਾਓਗੇ, ਫਿਰ ਉਹਦੇ ਪਾਸੋਂ ਚੰਗੇ ਕਮੈਂਟਾਂ ਦੀ ਉਮੀਦ ਤੁਸੀਂ ਕਿਵੇਂ ਰੱਖ ਸਕਦੇ ਹੋ? ਹੋਰ ਅਸੀਂ ਨਵੇਂ ਸ਼ੌਕ ਪਾਲ ਲਏ। ਹਥਿਆਰਾਂ ਦੀ ਜਿੱਥੇ ਵਰਤੋਂ ਹੋਣੀ ਚਾਹੀਦੀ ਉਦੋਂ ਸਾਡੇ ਕੋਲ ਨਹੀਂ, ਤਨ ਤੇ ਸਜਾ ਕੇ ਰੱਖਣੇ ਉਦੋਂ ਸਾਡੇ ਕੋਲ ਨਹੀਂ। ਜਦੋਂ ਕਿਸੇ ਦੀ ਧੀ ਲੈਣ ਜਾਣੀ ਹੈ, ਵਿਆਹਣ ਵਾਸਤੇ ਜਾਣਾ ਉਹਨੂੰ, ਉਦੋਂ ਫਿਰ ਅਸੀਂ ਫੈਰ ਕੱਢਦੇ ਜਾਂਦੇ ਆ, ਉੱਥੇ ਕਬਜ਼ਾ ਲੈਣ ਜਾਂਦੇ ਜਾਂ ਕਿਸੇ ਦੀ ਧੀ ਲੈ ਕੇ ਆਉਣੀ ਹੁੰਦੀ ਹੈ। ਇਹਨਾਂ ਚੀਜ਼ਾਂ ਤੋਂ ਮਹਾਰਾਜ ਨੇ ਸਾਨੂੰ ਵਰਜਿਆ ਖਾਲਸਾ ਜੀ, ਤੇ ਅਸੀਂ ਕਿਉਂ ਨਹੀਂ ਧਿਆਨ ਦਿੰਦੇ? ਸਾਡੇ ਵਰਗਿਆਂ ਨੂੰ ਮਨੁੱਖਾ ਜਾਮਾ ਤੇ ਮਿਲਿਆ ਹੋਇਆ, ਪਰ ਕੰਮ ਸਾਡੇ ਮੂਰਖਾਂ ਵਾਲੇ।
ਕੰਮ ਸਾਡੇ ਅੱਜ ਪਸ਼ੂਆਂ ਨਾਲੋਂ ਵੀ ਭੈੜੇ ਹੈ ਕਿ ਨਹੀਂ? ਹਕੀਕਤ ਹੈ। ਦਿਨੇ ਅਸੀਂ ਆਪਣੇ ਆਪ ਨੂੰ ਬੜੇ ਵੱਡੇ ਸਰਦਾਰ ਕਹਾਉਂਦੇ ਆ, ਉੱਪਰ ਦੀ ਕਿਰਪਾਨਾਂ ਵੀ ਪਾਈਆਂ, ਪਰ ਖਾਲਸਾ ਜੀ ਮਾਫੀ ਚਾਹੁੰਦੀ, ਬੋਲ ਥੋੜੇ ਜਿਹੇ ਕੌੜੇ ਨੇ ਤੇ ਸ਼ਾਮ ਨੂੰ ਅਸੀਂ ਦਾਰੂ ਦੀ ਬੋਤਲ ਤੇ ਵੀ ਵਿਕ ਜਾਂਦੇ ਆ। ਚਾਹੇ ਪੁੱਤ ਦਾ ਵਿਆਹ ਹੁੰਦਾ ਹੈ, ਚਾਹੇ ਧੀ ਦਾ ਵਿਆਹ ਹੋਵੇ, ਅੱਜ ਹਾਲਾਤ ਇੰਨੇ ਮਾੜੇ ਬਣ ਚੁੱਕੇ ਨੇ। ਅੱਜ ਅਸੀਂ ਜਿਹਨੇ ਧੀ ਦੇਣੀ ਆ ਉਹਨੂੰ ਕਹਿੰਦੇ ਪਹਿਲਾਂ ਪੈਲਸ ਦੇ ਵਿੱਚ ਦਾਰੂ ਦਾ ਪ੍ਰਬੰਧ ਪੂਰਾ ਕਰ। ਮੈਂ ਕਹਿੰਨੀ ਆ ਐਦਾਂ ਦੇ ਅਸੀਂ ਕੰਮ ਕਰਦੇ ਆ ਤੇ ਅਸੀਂ ਆਪਣੇ ਆਪ ਨੂੰ ਸਰਦਾਰ ਕਹਾਉਂਦੇ ਆ, ਅਸੀਂ ਸਿੱਖ ਕਹਾਉਂਦੇ ਆ। ਇਹ ਕਿੱਥੋਂ ਦਾ ਸਿੱਖ ਸਿਧਾਂਤ ਹੋਇਆ ਸਾਡਾ? ਅੱਜ ਮਾਰ ਕਿੱਥੋਂ ਅਸੀਂ ਪੜ੍ਹਦੇ ਨਹੀਂ। ਸਟੇਜਾਂ ਤੇ ਅਸੀਂ ਪ੍ਰਚਾਰਕ ਵੀ ਉਹੋ ਜਿਹੇ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ ਕਿ ਜਿਹੋ ਜਿਹੇ ਅਸੀਂ ਆਪ ਆ, ਪ੍ਰਚਾਰਕ ਬਸ ਸਾਡੇ ਪੱਖ ਦੀ ਗੱਲ ਕਰੇ, ਸਟੇਜ ਤੇ ਖਲੋ ਕੇ ਸਾਨੂੰ ਅੰਮ੍ਰਿਤ ਛਕਣ ਨੂੰ ਨਾ ਕਹਿ ਦੇਵੇ। ਪ੍ਰਚਾਰਕ ਸਟੇਜ ਤੇ ਸੱਚੀ ਗੱਲ ਨਾ ਕਰੇ। ਗੁਰੂ ਘਰ ਦਾ ਗ੍ਰੰਥੀ ਹੈ ਉਹ ਬਸ ਦੋ ਟਾਈਮ ਮਹਾਰਾਜ ਦੀ ਸੇਵਾ ਕਰੇ, ਸੁਖਾਸਨ ਕਰ ਦੇਵੇ, ਪ੍ਰਕਾਸ਼ ਕਰ ਦੇਵੇ ਤੇ ਸਾਡੀ ਜੁੱਤੀ ਥੱਲੇ ਲੱਗ ਕੇ ਰਵੇ। ਇਹੀ ਕੁਝ ਚੱਲ ਰਿਹਾ। ਫਿਰ ਖਾਲਿਸਤਾਨ ਕਿੱਥੋਂ ਭਾਲਦੇ ਹੋ? ਖਾਲਸੇ ਬਣਨ ਨੂੰ ਅਸੀਂ ਤਿਆਰ ਨਹੀਂ, ਇੱਕ ਨਿਸ਼ਾਨ ਸਾਹਿਬ ਦੇ ਹੇਠਾਂ ਇਕੱਠੇ ਹੋਣ ਨੂੰ ਅਸੀਂ ਤਿਆਰ ਨਹੀਂ, ਤੇ ਚਾਹੀਦਾ ਸਾਨੂੰ ਖਾਲਸਾ ਰਾਜ ਹੈ। ਮੰਗ ਅਸੀਂ ਖਾਲਿਸਤਾਨ ਦੀ ਕਰਦੇ ਹਾਂ, ਖਾਲਸੇ ਬਣਨ ਨੂੰ ਕੋਈ ਵੀ ਤਿਆਰ ਨਹੀਂ। ਮੈਂ ਕਿਹਾ ਸੀ ਨਾ ਸਮਾਗਮ ਦਾ ਨਿਚੋੜ ਕੱਢਣਾ, ਅਖੀਰ ਤੇ ਇੱਕ ਵਾਰ ਕਹਿ ਕੇ ਆਪ ਜੀਆਂ ਕੋਲੋਂ ਅਸੀਸ ਲੈ ਲੈਣੀ ਹੈ। ਜਿੱਥੇ ਇੰਨੀਆਂ ਅਰਦਾਸਾਂ ਕੀਤੀਆਂ ਉੱਥੇ ਜਥੇ ਦੀ ਵੀ ਅੱਜ ਕਰਦੇ ਹੋ ਕਿ ਮਹਾਰਾਜ ਚੜ੍ਹਦੀ ਕਲਾ ਦੇ ਵਿੱਚ ਰੱਖਣ ਤੇ ਜਥੇ ਦੀਆਂ ਝੋਲੀ ਦੇ ਵਿੱਚ ਵੀ ਨਿਤਨੇਮ ਦੀਆਂ ਦਾਤਾਂ ਪਾਉਣ। ਮੈਂ ਬਹੁਤਾਂਤ ਗਿਣਤੀ ਵਿੱਚ ਵੇਖਿਆ, ਚਾਹੇ ਕੋਈ ਪ੍ਰਚਾਰਕ ਪਰਖਣਾ ਹੋਵੇ, ਚਾਹੇ ਕੋਈ ਸਿੱਖ ਪਰਖਣਾ ਹੋਵੇ, ਚਾਹੇ ਕੋਈ ਜਥੇਦਾਰ ਦੀ ਪਰਖ ਕਰ ਲਿਓ ਤੇ ਧੀਆਂ ਪੁੱਤਰਾਂ ਦੇ ਵਿਆਹ ਵੇਲੇ ਕਰਕੇ ਵੇਖਿਓ ਅਸੀਂ ਕੀ ਕੁਝ ਕਰਦੇ ਹਾਂ। ਜਿੰਨੀ ਮਨਮਤ ਹੈ, ਜੋ ਲੱਚਰਪੁਣਾ ਹੈ, ਇਹ ਉਦੋਂ ਫਿਰ ਦੇਖਿਆ ਜਾਂਦਾ ਅਸੀਂ ਕੀ ਕੁਝ ਕਰਦੇ ਹਾਂ ਅੱਜ ਦੇ ਸਮੇਂ ਦੇ ਅੰਦਰ। ਮੈਂ ਆਪਣੇ ਰਾਗੀ ਢਾਡੀ ਸਿੰਘ ਵੀਰਾਂ ਨੂੰ ਵੀ ਬੇਨਤੀ ਕਰਦੀ ਹੁੰਨੀ ਆ, ਉਹੋ ਜੇ ਅਸੀਂ ਪ੍ਰਬੰਧਕ ਹੋ ਗਏ ਕਿ ਦਾੜ੍ਹੀ ਕਾਲੀ ਕਰਨ ਵਾਲਿਆਂ ਨੂੰ ਅਸੀਂ ਸਟੇਜਾਂ ਤੇ ਕਿਉਂ ਚਾੜ੍ਹਦੇ ਹਾਂ? ਇਹ ਬਾਣਾ ਸਿਰਫ ਅਸੀਂ ਪੈਸੇ ਇਕੱਠੇ ਕਰਨ ਨੂੰ ਰੱਖਿਆ। ਹੁਣ ਇੱਥੇ ਜੇ ਮੈਂ ਮਾਇਆ ਦੀ ਗੱਲ ਕੀਤੀ ਤੇ ਬੜੇ ਕਹਿਣਗੇ ਜੀ ਬੀਬੀ ਜੀ ਤੁਸੀਂ ਵੀ ਮਾਇਆ ਮੰਗ ਕੇ ਲੈਂਦੇ ਹੋ। ਭਾਈ ਇਹ ਰਾਗੀ ਸਿੰਘ ਢਾਡੀ ਸਿੰਘ ਇਹਨਾਂ ਦੇ ਪਰਿਵਾਰ ਨਹੀਂ ਹੈਗੇ ਆ, ਤੁਹਾਡੇ ਨਾਲੋਂ ਵੱਧ ਕੇ ਜ਼ਿੰਮੇਵਾਰੀਆਂ ਵੀ ਹੋ ਸਕਦੀਆਂ। ਹੁਣ ਅਸੀਂ ਮਨ 'ਚ ਆਸ ਰੱਖਦੇ ਹਾਂ, ਅਰਦਾਸਾਂ ਬੇਨਤੀਆਂ ਹੋਈਆਂ ਜੀ ਸਾਡਾ ਪੁੱਤ ਫਲਾਣੇ ਦੇਸ਼ 'ਚ ਚਲਿਆ ਜਾਵੇ, ਕਿੰਨੇ ਲੱਖ ਲੱਗਦਾ ਹੈ? ਕੋਈ ਪੈਂਤੀ ਲੱਖ ਲਾ ਕੇ ਜਾਂਦਾ ਹੈ, ਕੋਈ ਪੰਜਾਹ ਲੱਖ ਲਾ ਕੇ ਜਾਂਦਾ ਹੈ। ਕਿ ਇਹੋ ਜਿਹੇ ਚਾਅ ਰਾਗੀ ਸਿੰਘਾਂ ਦੇ ਨਹੀਂ ਕਿ ਸਾਡਾ ਪੁੱਤ ਵੀ ਵਧੀਆ ਪੜ੍ਹ ਕੇ ਵਿਦੇਸ਼ ਵਿੱਚ ਨੌਕਰੀ ਕਰੇ, ਕਿਉਂਕਿ ਇੱਥੋਂ ਦੀਆਂ ਸਰਕਾਰਾਂ ਤੇ ਦਿੰਦੀਆਂ ਨਹੀਂ।
ਹੁਣ ਤੁਸੀਂ ਚਾਹੁੰਦੇ ਹੋ ਸਾਡਾ ਪੁੱਤ ਡਾਕਟਰ ਬਣੇ ਪੜ੍ਹਾਈ ਕਰਕੇ, ਤੇ ਡਾਕਟਰੀ ਦੀ ਪੜ੍ਹਾਈ ਤੇ ਹਜ਼ਾਰ ਦੋ ਹਜ਼ਾਰ ਤੇ ਲੱਗਦਾ ਨਹੀਂ। ਅਸੀਂ ਜਥੇ ਨੂੰ ਜਾਂ ਗ੍ਰੰਥੀ ਸਿੰਘਾਂ ਨੂੰ ਜੇ ਅਸੀਂ ਕਹੀਏ ਇਹਨਾਂ ਨੂੰ ਇੱਕੀ ਸੌ ਦੇ ਦਿਓ, ਇਹਨਾਂ ਨੂੰ ਇਕਾਹਠ ਸੌ ਦੇ ਦਿਓ, ਉਹਦੇ ਵਿੱਚ ਹੀ ਰਾਸ਼ਨ ਆਵੇ, ਉਹਦੇ ਵਿੱਚ ਹੀ ਜਥਿਆਂ ਦੇ ਲੀੜੇ ਆਉਣ, ਉਹਦੇ ਵਿੱਚ ਹੀ ਆਪਣੇ ਜਵਾਕਾਂ ਨੂੰ ਪੜ੍ਹਾਉਣ, ਤੇ ਫਿਰ ਤੁਸੀਂ ਨਾਮ ਕੀ ਦਿੰਦੇ ਹੋ ਜੀ? ਇਹ ਮੰਗ ਖਾਣੇ ਨੇ। ਕਮਾਲ ਕਰਦੇ ਹੋ। ਇਹ ਚਾਅ ਸਾਰਿਆਂ ਦੇ ਨੇ। ਤੇ ਜੇ ਗੁਰੂ ਘਰਾਂ ਦੇ ਵਿੱਚ ਮਹਾਰਾਜ ਨੇ ਇੰਨੀਆਂ ਬਖਸ਼ਿਸ਼ਾਂ ਦਿੱਤੀਆਂ, ਅੱਜ ਇੰਨੇ ਵੱਡੇ ਪੱਧਰ ਤੇ ਲੰਗਰ ਲੱਗ ਰਹੇ ਆ। ਇੱਕ ਰਸਤੇ ਦੇ ਵਿੱਚ ਅਸੀਂ ਵੇਖ ਲਈਏ ਸਾਨੂੰ ਚਾਅ ਕਿੰਨਾ ਲੰਗਰ ਲਾਉਣ ਦਾ ਕਿ ਬਾਬੇ ਬੁੱਢੇ ਦਾ ਮੇਲਾ ਆਇਆ ਕਿ ਅਸੀਂ ਲੰਗਰ ਲਾਉਣਾ ਹੈ। ਇੱਥੋਂ ਤੁਰ ਲਓ, ਬਾਬਾ ਬੁੱਢਾ ਸਾਹਿਬ ਤੱਕ ਚਲੇ ਜਾਓ, ਤੁਸੀਂ ਦਸ ਕਦਮ ਪੁੱਟੋਗੇ ਤੇ ਲੰਗਰ ਆ ਜਾਣਾ ਹੈ। ਇਹ ਮਾਇਆ ਗੁਰੂ ਘਰ ਦੇ ਵਿੱਚ ਸੰਗਤਾਂ ਚੜਾਉਂਦੀਆਂ ਨੇ, ਅਸੀਂ ਲੋਕਰਾਂ 'ਚ ਰੱਖਣ ਨੂੰ ਥੋੜੇ ਨਾ। ਸਮਾਗਮਾਂ ਤੇ ਖਰਚ ਕਰਿਆ ਕਰੀਏ, ਵੱਡੇ ਪੱਧਰ ਤੇ ਸਮਾਗਮ ਮਨਾਇਆ ਕਰੀਏ। ਮੈਨੂੰ ਬਹੁਤ ਖੁਸ਼ੀ ਹੋਈ, ਹਰੇਕ ਸਾਲ ਆਈਦਾ ਤੇ ਸੰਗਤ ਘਟਦੀ ਨਹੀਂ, ਸਗੋਂ ਵੱਧਦੀ ਜਾਂਦੀ ਹੈ। ਇਹ ਚਾਅ ਹੈ ਨਾ ਕਿ ਹਾਂ ਇਹ ਸਾਲ ਮੇਲਾ ਹੁੰਦਾ, ਪ੍ਰਬੰਧਕਾਂ ਦਾ ਵੀ ਬਹੁਤ ਵੱਡਾ ਉਪਰਾਲਾ, ਸਾਥ ਅਸੀਂ ਦੇਣਾ। ਹੁਣ ਅਸੀਂ ਕਹਿੰਦੇ ਆ ਜੀ, ਉਹ ਜੀ ਪਾਸਟਰ ਆਉਂਦੇ ਨੇ, ਈਸਾਈ ਧਰਮ ਦੇ ਲੋਕਾਂ ਨੇ ਐਡਾ ਵੱਡਾ ਇਕੱਠ ਕਰ ਲਿਆ, ਸਾਡੇ ਕਿਤੇ ਇਕੱਠ ਨਹੀਂ ਹੁੰਦੇ।